ਸਵਾਲ ਬਹੁਤ ਆਉਂਦਾ ਹੈ, ਬਾਈ ਜੀ ਸਵੇਰੇ ਕਿਵੇਂ ਉੱਠੀਏ? ਜਨਵਰੀ 'ਚ ਪਲਾਨ ਕੀਤਾ ਸੀ, ਜਨਵਰੀ ਲੰਘ ਗਈ, ਫੇਰ ਨਹੀਂ ਉੱਠਿਆ ਜਾਂਦਾ, ਸਵੇਰੇ ਲੇਟ ਉੱਠਣ ਲੱਗ ਗਏ। ਸਭ ਤੋਂ ਪਹਿਲਾ ਪੁਆਇੰਟ, ਜੇ ਪਹਿਲਾਂ 7 ਵਜੇ ਉੱਠਦੇ ਤੇ ਹੁਣ 3 ਵਜੇ ਅਲਾਰਮ ਲਾਈ ਫਿਰਦੇ, ਉੱਠੇ ਨਹੀਂ ਜਾਣਾ। ਗ੍ਰੈਜੂਅਲੀ 15 ਮਿੰਟ, ਅੱਧਾ ਘੰਟਾ ਪਹਿਲਾਂ ਉੱਠਣਾ ਸ਼ੁਰੂ ਕਰੋ, ਫਿਰ ਉਦੋਂ ਅੱਧਾ ਘੰਟਾ, 20 20 25 25 ਦਿਨ ਦੇ ਵਿੱਚ ਤੇ ਫੇਰ ਆਦਤ ਬਣਨੀ ਹੈ। ਦੂਜੀ ਚੀਜ਼ ਹੈਗੀ ਆ, ਉੱਠਣ ਦੇ ਲਈ ਸੌਣ ਦਾ ਟਾਈਮ ਪੱਕਾ ਕਰੋ। ਲੇਟ ਸੌਂਗੇ ਤਾਂ ਲੇਟ ਹੀ ਉੱਠੋਗੇ। ਸੌਣ ਦਾ ਟਾਈਮ ਹੈ ਜਿਹੜਾ, ਉਹਦੇ ਵਿੱਚ ਡਿਸਪਲਿਨ ਚਾਹੀਦਾ ਲੋਕਾਂ ਨੂੰ ਨਾ ਕਰਨ ਦਾ, ਆਪਦੇ ਆਪ ਨੂੰ ਨਾ ਕਰਨ ਦਾ। ਨੈਟਫਲਿਕਸ ਨਹੀਂ ਦੇਖਣੀ, ਟੀਵੀ ਨਹੀਂ ਦੇਖਣਾ। ਜੇ ਕੋਈ ਬੰਦਾ ਕਹਿੰਦਾ ਆ ਚੱਲੀਏ, ਉਹਨੂੰ ਕਹਿਣਾ ਨਾ ਵੀ ਮੇਰਾ ਸੌਣ ਦਾ ਟਾਈਮ ਹੋ ਗਿਆ, ਤਾਂ ਹੀ ਗੱਲ ਬਣੂਗੀ। ਅਗਲਾ ਪੁਆਇੰਟ, ਸਵੇਰੇ ਉੱਠ ਕੇ ਕਰਨਾ ਕੀ ਹੈ? ਜੇ ਸਵੇਰੇ ਉੱਠ ਕੇ ਕੁਝ ਦੀਂਹਦਾ ਨਹੀਂ ਗਾਹਾਂ ਕਰਨ ਨੂੰ, ਕੋਈ ਇੰਟੈਂਸ਼ਨ ਹੀ ਨਹੀਂ ਹੈਗੀ, ਕੋਈ ਕੰਪੈਲਿੰਗ ਰੀਜ਼ਨ ਨਹੀਂ ਹੈਗਾ ਉੱਠਣ ਦਾ, ਕੋਈ ਐਕਸਾਈਟਮੈਂਟ ਨਹੀਂ ਉੱਠਣ ਦੀ, ਫੇਰ ਨਹੀਂ ਉੱਠਿਆ ਜਾਂਦਾ। ਛੋਟੇ ਜਦੋਂ ਕ੍ਰਿਕਟ ਖੇਲਣ ਜਾਣਾ, ਦੂਜੇ ਪਿੰਡ 6 ਵਜੇ ਨੂੰ ਉੱਠ ਕੇ ਬੈਠੇ ਹੁੰਦੇ ਸੀ ਆਪਾਂ। ਕਿਉਂ ਹੁੰਦੇ ਸੀ? ਕਿਉਂਕਿ ਐਕਸਾਈਟਮੈਂਟ ਹੁੰਦੀ ਸੀ। ਤਾਂ ਐਕਸਾਈਟਮੈਂਟ ਕ੍ਰੀਏਟ ਕਰੋ ਆਪਣੀ ਮਾਰਨਿੰਗ ਰੂਟੀਨ ਦੇ ਵਿੱਚ। ਇਹਦੇ ਨਾਲ ਨਾਲ ਸਕਰੀਨ ਟਾਈਮ ਹੈ ਜਿਹੜਾ, ਉਹ ਘਟਾਓ, ਉਹਦੇ ਨਾਲ ਡੈਫੀਨੇਟਲੀ ਫਰਕ ਪਊਗਾ। ਤੁਹਾਡਾ ਐਨਵਾਇਰਮੈਂਟ ਆ ਜਿਹੜਾ ਸੌਣ ਦਾ, ਉਹਨੂੰ ਸਹੀ ਕਰੋ। ਅਲਾਰਮ ਦੂਰ ਰੱਖ ਦਿਓ, ਅਲਾਰਮ ਲਾ ਕੇ ਰੱਖੋ, ਸਨੂਜ਼ ਨਾ ਲਾਓ, ਇਹੋ ਜਿਹੀਆਂ ਕਾਫੀ ਚੀਜ਼ਾਂ ਤੁਸੀਂ ਕਰ ਸਕਦੇ ਹੋ। ਅਖੀਰ ਦੇ ਵਿੱਚ ਛੋਟੇ ਪਲਾਨ ਕਰੋ ਪਰ ਕੰਸਿਸਟੈਂਟ ਰਹੋ। ਜਿਹੜੀ ਚੀਜ਼ ਨੂੰ ਫਿਰ ਲੱਗ ਗਏ, ਫਿਰ ਲੱਗ ਗਏ, ਆਪਦੇ ਆਪ ਹੀ ਕੰਮ ਸੈੱਟ ਹੋਊਗਾ।